ਚੋਣ ਪ੍ਰਚਾਰ ਦੌਰਾਨ Tarun Chugh ਜੀ ਅੱਜ ਪਹੁੰਚੇ ਨੇ ਆਸ਼ਰਮ। ਗੱਲ ਕਰਨੇ ਆ। Tarun Chugh ਜੀ, ਅੱਜ ਦਿਵਯਾ ਜੋਤੀ ਜਾਗਰਣ ਦੇ ਆਸ਼ਰਮ ਤੇ ਪਹੁੰਚੇ ਹੋ, ਸੰਤਾਂ ਦਾ ਆਸ਼ੀਰਵਾਦ ਲਿਆ ਹੈ।
ਐਸਾ ਕਿ ਦਿਵਯ ਜੋਤੀ ਸੰਸਥਾਨ punjab ਦੇ ਅੰਦਰ, ਉੱਤਰ ਭਾਰਤ 'ਚ ਔਰ ਪੂਰੇ ਦੇਸ਼ 'ਚ ਸੰਸਕ੍ਰਿਤੀ ਦੇ ਉਤਥਾਨ ਦਾ ਕੰਮ, ਵਿਰਾਸਤ ਨੂੰ ਜੋੜਨ ਦਾ ਕੰਮ, ਦਿਵਯਤਾ ਨੂੰ ਜਨ ਜਨ ਨਾਲ ਜੋੜਨ ਦਾ ਕੰਮ ਕਰ ਰਿਹਾ। ਔਰ ਇਹ ਸੰਸਥਾਨ ਨਹੀਂ ਹੈ, ਬੇਸਿਕਲੀ ਇੱਕ ਮਿਸ਼ਨ ਹੈ, ਇੱਕ ਕ੍ਰਾਂਤੀਕਾਰੀ ਕੰਮ ਹੈ ਕਿ ਜਿਹੜੇ ਲੋਕ ਭਟਕ ਗਏ ਉਹਨਾਂ ਨੂੰ ਰਸਤੇ ਤੇ ਲੈ ਕੇ ਆਉਣਾ, ਉਹਨਾਂ ਨੂੰ ਦੇਸ਼ ਨਾਲ ਜੋੜਨਾ, ਅਗਰ ਕੋਈ ਗਲਤ ਕਰ ਰਿਹਾ, ਨਸ਼ਾ ਕਰ ਰਿਹਾ ਤਾਂ ਉਹਨੂੰ ਛੁਡਵਾਉਣਾ, ਨੌਜਵਾਨਾਂ 'ਚ ਦੇਸ਼ ਦੇ ਪ੍ਰਤੀ ਭਾਵ ਖੜਾ ਕਰਨਾ, ਨੌਜਵਾਨਾਂ ਨੂੰ ਅਧਿਆਤਮ ਨਾਲ ਜੋੜਨਾ, ਆਪਣੀ ਜਿਹੜੀ ਪੁਰਾਤਵ ਸੋਚ ਹੈ ਔਰ ਜਿਹੜੀ ਸਾਇੰਟੀਫਿਕਲੀ ਧਿਆਨ ਯੋਗ ਹੈ ਉਹਦੇ ਨਾਲ ਜੋੜਨਾ। ਔਰ ਬਹੁਤ ਵੱਡਾ ਕੰਮ, ਸੇਵਾ ਦਾ ਕੰਮ, ਚਾਹੇ ਉਹ ਜੇਲ੍ਹ ਹੋਵੇ ਤੇ ਚਾਹੇ ਗਰੀਬ ਬਸਤੀ ਹੋਵੇ, ਬਹੁਤ ਵੱਡਾ ਕੰਮ ਕਰ ਰਹੇ। ਔਰ ਮੈਂ ਕਿਉਂਕਿ ਮਹਾਰਾਜ ਜੀ ਦਾ ਬਹੁਤ ਆਸ਼ੀਰਵਾਦ ਮੇਰੇ ਤੇ ਰਿਹਾ, ਮੈਂ ਉਹਨਾਂ ਦੇ ਦਰਸ਼ਨ ਵੀ ਕੀਤੇ ਔਰ ਉਹਨਾਂ ਕੋਲੋਂ ਕਈ ਚੀਜ਼ਾਂ ਸਮਝੀਆਂ ਵੀ, ਉਹਨਾਂ ਨਾਲ ਸੰਵਾਦ ਵੀ ਕੀਤਾ। ਉਹ ਬੜੀ ਵੱਡੀ ਇੱਕ ਹਸਤੀ ਸੀ ਔਰ ਉਹ ਹੈ, ਔਰ ਉਹਨਾਂ ਦਾ ਆਸ਼ੀਰਵਾਦ ਸਾਡੇ ਤੇ ਹਮੇਸ਼ਾ ਰਹੇਗਾ। ਔਰ ਮੈਂ ਸਮਝਦਾ ਦਿਵਯ ਜੋਤੀ ਸੰਸਥਾਨ ਦਾ ਜਿਹੜਾ ਕੰਮ ਹੈ ਉਹ ਲਗਾਤਾਰ ਅੱਗੇ ਵਧਣਾ ਚਾਹੀਦਾ। ਇਹ ਬਿਨਾਂ ਕਿਸੇ ਇੱਛਾ ਤੋਂ, ਬਿਨਾਂ ਕਿਸੇ ਲਾਲਸਾ ਤੋਂ ਨਿਸ਼ਕਾਮ ਕੰਮ ਕਰਨ ਵਾਲੇ ਲੋਕ ਨੇ ਔਰ ਇੱਕੋ ਹੀ ਹੇਤੂ ਹੈ ਪਰਮ ਵੈਭਵ ਭਾਰਤ ਦਾ ਹੋਵੇ, ਇੱਕੋ ਹੇਤੂ ਹੈ ਕਿ ਸਾਂਸਕ੍ਰਿਤਿਕ ਉਤਥਾਨ ਹੋਵੇ, ਵਿਰਾਸਤ ਵਿਕਾਸ ਦੇ ਨਾਲ ਕਰੇ, ਘੁਲ ਮਿਲ ਕੇ ਅੱਗੇ ਵਧੇ, ਵਿਕਾਸ ਦੇ ਕਾਰਨ ਵਿਰਾਸਤ ਪਿੱਛੇ ਨਾ ਰਹਿ ਜਾਏ। ਤੇ ਮੈਂ ਮਹਾਰਾਜ ਜੀ ਨੂੰ ਪ੍ਰਣਾਮ ਕਰਦਾ ਹੋਇਆ ਦਿਵਯ ਜੋਤੀ ਸੰਸਥਾਨ ਨੂੰ ਹਮੇਸ਼ਾ ਹੀ ਇਹ ਸਮਝਣਾ ਕਿ ਇਹ ਸਭ ਨਾਲੋਂ ਅਗਰਣੀ ਸੰਸਥਾ ਹੈ।
ਸੋ ਚੋਣ ਪ੍ਰਚਾਰ ਦੇ ਦੌਰਾਨ ਬਿਜ਼ੀ ਸ਼ਡਿਊਲ ਦੇ ਵਿੱਚੋਂ ਟਾਈਮ ਕੱਢ ਕੇ ਅੱਜ ਦਿਵਯ ਜੋਤੀ ਜਾਗਰਣ ਸੰਸਥਾ ਦੇ ਅੰਮ੍ਰਿਤਸਰ ਆਫਿਸ ਪਹੁੰਚੇ ਨੇ Tarun Chugh, ਉੱਥੇ ਸੰਤਾਂ ਤੋਂ ਆਸ਼ੀਰਵਾਦ ਵੀ ਲਿਆ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, dainiksavera TV, Amritsar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।